ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦਾ ਦੁੱਧ ਵਧਾਉਣ ਦਾ ਦੇਸੀ ਨੁਕਤਾ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਪਸ਼ੂਆਂ ਦੇ ਰਿਲੇਟਿਵ ਜਾਣਕਾਰੀ ਪਹੁੰਚਦੀ ਰਹੇ। ਕਰਦੇ ਆ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਸਾਰੇ ਪਸ਼ੂ ਸਿਆਲਾਂ ਦੇ ਵਿੱਚ ਹੀ ਸੂੰਦੇ ਨੇ ਤੇ ਉਹ ਸੂ ਕੇ ਕੋਈ ਆਈ ਹੋਈ ਬਿਮਾਰੀ ਦਾ ਕਾਰਨ ਜਾਂ ਕਿਸੇ ਹੋਰ ਪ੍ਰੋਬਲਮ ਕਾਰਨ ਉਹ ਦੁੱਧ ਘਟ ਜਾਂਦੇ ਨੇ, ਮੁੜ ਕੇ ਦੁੱਧ ਨਹੀਂ ਵੱਧਦੇ। ਠੰਡ ਦੇ ਵਿੱਚ ਇਹ ਸਮੱਸਿਆ ਦੇ ਬਹੁਤ ਸਾਰੇ ਰੀਜਨ ਆ ਜਾਂਦੇ ਆ, ਜਿਵੇਂ ਪਸ਼ੂ ਪਾਣੀ ਨਹੀਂ ਪੀਂਦਾ ਠੰਡ ਦੇ ਵਿੱਚ। ਨੰਬਰ 2, ਪਸ਼ੂ ਦੀ ਹਜ਼ਮ ਕਰਨ ਦੀ ਕਿਰਿਆ ਕਈ ਵਾਰੀ ਘਟ ਜਾਂਦੀ ਆ। ਇਹ ਚੀਜ਼ਾਂ ਨੂੰ ਦੇਖਦੇ ਹੋਏ ਵੀ ਤੁਸੀਂ ਪਸ਼ੂ ਦੀ ਪ੍ਰੋਪਰ ਮੈਨੇਜਮੈਂਟ ਕਰ ਰਹੇ ਹੋ, ਜਿਵੇਂ ਉਹਨਾਂ ਨੂੰ proper mineral mixture, proper feed ਦੇ ਰਹੇ ਹੋ, ਨਾਲ ਤੁਸੀਂ ਸਮੇਂ ਸਿਰ ਲੀਵਰ ਟੌਨਿਕ ਦੇ ਰਹੇ ਹੋ, ਇੰਨਾ ਕੁਝ ਦੇਣ ਦੇ ਨਾਲ ਤੁਸੀਂ ਹੋਰ ਮੈਡੀਕਲ ਪ੍ਰੋਡਕਟ ਵੀ ਵਰਤ ਕੇ ਦੇਖ ਲਏ, ਪਰ ਫਿਰ ਵੀ ਆਪਣੇ ਪਸ਼ੂ ਦਾ ਦੁੱਧ ਨਹੀਂ ਵਧਿਆ। ਅੱਜ ਫਿਰ ਆਪਾਂ ਪਸ਼ੂਆਂ ਦਾ ਦੁੱਧ ਵਧਾਉਣ ਲਈ ਦੇਸੀ ਨੁਕਤਾ ਲੈ ਕੇ ਆਏ ਆ। ਵੀਡੀਓ ਨੂੰ ਸਕਿੱਪ ਨਾ ਕਰੋ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਸਕੇ। ਇਹ ਨੁਕਤਾ ਵਰਤਣ ਲਈ ਕੁਝ ਇਹ ਚੀਜ਼ਾਂ ਆਪਾਂ ਲੈਣੀਆਂ: 100 ਗ੍ਰਾਮ ਤਾਰਾ ਮੀਰਾ, 100 ਗ੍ਰਾਮ ਮਿਨਰਲ ਮਿਕਸਚਰ, 200 ਗ੍ਰਾਮ ਗੁੜ, 50 ਗ੍ਰਾਮ ਮਿੱਠਾ ਸੋਡਾ, 30 ਗ੍ਰਾਮ ਨਮਕ। ਇਹ ਪਾਉਣ ਦੇ ਕੀ ਫਾਇਦੇ ਨੇ, ਤੁਹਾਨੂੰ ਇਹ ਵੀ ਦੱਸਾਂਗੇ। ਨਾਲੇ ਆਪਾਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ: 100 ਗ੍ਰਾਮ ਤਾਰਾ ਮੀਰਾ, 100 ਗ੍ਰਾਮ ਮਿਨਰਲ ਮਿਕਸਚਰ, 200 ਗ੍ਰਾਮ ਗੁੜ, 50 ਗ੍ਰਾਮ ਮਿੱਠਾ ਸੋਡਾ, 30 ਗ੍ਰਾਮ ਨਮਕ। ਹੁਣ ਆਪਾਂ ਗੱਲ ਕਰਾਂਗੇ ਕਿਸਾਨ ਵੀਰੋ ਫਾਇਦਿਆਂ ਦੀ। 100 ਗ੍ਰਾਮ ਤਾਰੇ ਮੀਰੇ ਦਾ ਇਹ ਫਾਇਦਾ ਹੈ, ਪਸ਼ੂ ਦਾ ਪ੍ਰੋਟੀਨ ਵਧਾਉਂਦਾ। ਜਦੋਂ ਪ੍ਰੋਟੀਨ ਵੱਧਦਾ, ਉਹਦੇ ਬਾਅਦ ਦੁੱਧ ਦਾ ਲੈਵਲ ਵੀ ਵੱਧਦਾ। ਨੰਬਰ 2 ਤੇ ਆ ਜਾਂਦਾ ਮਿਨਰਲ ਮਿਕਸਚਰ। ਮਿਨਰਲ ਮਿਕਸਚਰ ਆਪਾਂ ਨੂੰ 100 ਗ੍ਰਾਮ ਡੇਲੀ ਦਾ ਪਾਉਣਾ ਚਾਹੀਦਾ, ਇਸ ਨਾਲ ਪਸ਼ੂ ਦੀਆਂ ਘਾਟਾਂ ਪੂਰੀਆਂ ਹੁੰਦੀਆਂ ਨੇ। ਨੰਬਰ 3 ਤੇ ਆ ਜਾਂਦਾ ਗੁੜ। ਗੁੜ ਨਾਲ ਪਸ਼ੂ ਦੀ ਐਨਰਜੀ ਵੱਧਦੀ ਆ, ਇਨਟੇਕ ਵੀ ਵੱਧਦਾ। ਨੰਬਰ 4 ਤੇ ਆ ਜਾਂਦਾ ਮਿੱਠਾ ਸੋਡਾ। ਇਹ ਹਫ਼ਤੇ 'ਚ ਆਪਾਂ ਨੂੰ 2 ਵਾਰ ਪਸ਼ੂ ਨੂੰ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਇਸ ਨਾਲ ਪਾਚਨ ਤੰਤਰ ਸਹੀ ਰਹਿੰਦਾ। ਜੇ ਆਪਣਾ ਮਿੱਠਾ ਸੋਡਾ ਫੀਡ 'ਚ ਪਵਾਇਆ ਹੋਇਆ ਤਾਂ ਆਪਾਂ ਨੂੰ ਦੇਣ ਦੀ ਕੋਈ ਲੋੜ ਨਹੀਂ। ਨੰਬਰ 5 ਤੇ ਆ ਜਾਂਦਾ ਨਮਕ। ਨਮਕ ਆਪਣੇ ਪਸ਼ੂ ਨੂੰ ਦੇਣਾ ਚਾਹੀਦਾ, ਕਿਉਂਕਿ ਇਸ ਨਾਲ ਪਸ਼ੂ ਖੁੱਲ੍ਹ ਕੇ ਪਾਣੀ ਪੀਂਦਾ। ਜਦੋਂ ਪਾਣੀ ਪੀਂਦਾ, ਪਸ਼ੂ ਦੁੱਧ ਵੀ ਵੱਧਦਾ। ਜੇ ਤੁਸੀਂ ਇਹ ਚੀਜ਼ਾਂ ਪਸ਼ੂ ਨੂੰ ਦਓਗੇ ਤਾਂ ਆਪਣਾ ਪਸ਼ੂ 100% ਦੁੱਧ ਵਧੂਗਾ। ਇਹ ਆਪਣਾ ਅਜਮਾਇਆ ਹੋਇਆ ਨੁਕਤਾ, ਤੁਸੀਂ ਇੱਕ ਵਾਰੀ ਆਪ ਜ਼ਰੂਰ ਵਰਤ ਕੇ ਦੇਖਿਓ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਚੈਨਲ K.b__farm ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਡ ਵੀਡੀਓ ਵਿੱਚ।